Yo, what's up?
ਸਾਰੀ ਦੁਨੀਆ ਨੂੰ ਪਤਾ ਵੀ ਕਿਹਨੇ ਕਿਹਦੀ ਕਿੰਨੀ ਕੁ ਹਨੇਰੀ ਉਠਾਈ ਐ ਇੱਥੇ।
Tell 'em where you from, man.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਆ ਗਏ ਤੁਹਾਡੇ ਲਈ ਇੱਕ ਫੇਰ ਤੋਂ ਨਵੀਂ ਵੀਡੀਓ ਲੈ ਕੇ। ਤੇ ਚਲੋ ਪਾਉਂਦੇ ਆ ਕਬੂਤਰਾਂ ਨੂੰ ਦਾਣੇ। ਤੇ ਮੈਂ ਕਿਹਾ ਅੱਜ ਵੀ ਬਲੌਗ ਬਣਾ ਲੈਂਦੇ ਆ ਇੱਕ, ਜਿੰਨਾ ਕੁ ਵੀ ਬਣਿਆ। ਅੱਜ ਆਪਾਂ ਜਾਣਾ ਹੈ ਕੰਮ ਤੇ, 7 ਤਰੀਕ ਅੱਜ। ਤੇ ਇਹਨਾਂ ਨੂੰ ਪਹਿਲਾਂ ਦਾਣੇ ਪਾਉਂਦੇ ਆ, 9 ਵਜੇ ਜਾਣਾ ਮੈਂ। ਤੇ ਹਲੇ ਟਾਈਮ 8:30 ਹੋਏ ਆ ਤੇ ਆ ਗਏ ਸੀ। ਅੱਜ ਮੈਂ ਛੇਤੀ ਉੱਠ ਗਿਆ, 8 ਵਜੇ ਉੱਠਣਾ ਪਿਆ, ਨਹੀਂ ਤਾਂ 9, 9:30 ਵਜੇ ਉੱਠਦਾ ਹੁੰਦਾ। ਚਲੋ ਕੋਈ ਨਾ, ਪਹਿਲਾਂ ਕਬੂਤਰਾਂ ਨੂੰ ਦਾਣੇ ਪਾਉਂਦੇ ਆ, ਫੇਰ ਆਪਾਂ ਜਾਵਾਂਗੇ ਕੰਮ ਤੇ 9 ਵਜੇ। ਆਜੋ ਬਾਹਰ ਛੇਤੀ ਛੇਤੀ। ਅੱਜ ਅੜਾ ਵੀ ਨਹੀਂ ਪਾਇਆ ਕਬੂਤਰ, ਹੁਣ ਨਹੀਂ ਅੜਾ ਹੋਣੇ 3-4 ਦਿਨ। ਘੁੰਮ ਲੈਣ ਇਹ ਥੋੜ੍ਹੀ ਦੇਰ, ਜਿੰਨਾ ਦੇਰ ਘੁੰਮਣਾ ਇਹਨਾਂ ਨੇ, ਤੇ ਬਸ ਫੇਰ ਖੁੱਡੇ 'ਚ ਕਰ ਦਾਂਗੇ ਬੰਦ। ਦਾਣੇ ਵੀ ਖੁੱਡੇ ਦੇ ਵਿੱਚ ਰੱਖ ਦਾਂਗੇ ਤੇ ਪਾਣੀ ਵੀ ਵਿੱਚ ਰੱਖ ਦਾਂਗੇ, ਤੇ ਸ਼ਾਮ ਨੂੰ ਦੇਖਾਂਗੇ। ਚਲੋ ਮਿਲਦੇ ਆ ਫੇਰ ਤੁਹਾਨੂੰ ਇਹਨਾਂ ਨੂੰ ਦਾਣੇ ਦੂਣੇ ਪਾ ਕੇ। ਕਰ ਦਈਏ ਕਬੂਤਰ ਬੰਦ, ਦਾਣੇ ਤਾਂ ਖਾਧੇ ਨਹੀਂ ਇਹਨਾਂ ਨੇ, ਦੁਪਹਿਰ ਨੂੰ ਖਾਓਗੇ ਜਾਂ ਸ਼ਾਮ ਨੂੰ। ਦੁਪਹਿਰ ਨੂੰ ਤੁਹਾਨੂੰ ਖੋਲ੍ਹ ਨਹੀਂ ਹੋਣੇ, ਸ਼ਾਮ ਨੂੰ ਖੋਲਾਂਗੇ। ਚੱਲਦੇ ਆਪਾਂ ਕੰਮ ਤੇ, 9:40 ਮਿੰਟ ਹੋ ਗਿਆ ਟਾਈਮ। ਆਪਾਂ ਦਾਣੇ ਏਦਾਂ ਹੀ ਚੱਕ ਕੇ ਨਾ ਇਹ ਇੱਥੇ ਰੱਖ ਦਿੰਦੇ ਆ ਇਹਦੇ ਵਿੱਚ, ਸ਼ਾਮ ਨੂੰ ਪਾਵਾਂਗੇ। ਚਲੋ ਮਿਲਦੇ ਆ ਫੇਰ, ਲੌਕ ਲਾ ਦਈਏ ਖੁੱਡੇ ਨੂੰ ਜੀ। ਆ ਗਏ ਸੀ ਆਪਾਂ ਦੁਕਾਨ ਤੇ, ਤੇ ਬੈਠਿਆ ਮੈਂ ਦੁਕਾਨ ਤੇ ਬਾਹਰ ਧੁੱਪੇ। ਦੁਕਾਨ ਦੇ ਅੰਦਰ ਤਾਂ ਠੰਡ ਬੜੀ ਆ, ਉੱਦਾਂ ਠੰਡ ਨਹੀਂ ਲੱਗਦੀ ਆ, ਪਰ ਇੱਥੇ ਧੁੱਪੇ ਬਹਿ ਜਾਓ ਤਾਂ ਗਰਮੀ ਲੱਗਦੀ ਆ, ਅੰਦਰ ਚੱਲ ਜਾਓ ਤਾਂ ਠੰਡ ਲੱਗਦੀ ਆ। ਦੋਏ ਜਿਹਾ ਮੌਸਮ ਹੋਇਆ ਆ। ਦਿਖਾਲਦੇ ਆ ਤੁਹਾਨੂੰ ਅੰਦਰ ਅੱਜ ਕੀ ਕੀ ਲਾਇਆ ਸਮਾਨ ਦੁਕਾਨ ਤੇ ਆ ਕੇ। ਲਓ ਜੀ, ਕਰੋ ਚੈੱਕ ਫਿਰ ਸਮਾਨ ਹੋਲੀ ਦਾ। ਪਿਚਕਾਰੀਆਂ ਹੀ ਆਈਆਂ ਹਲੇ ਤਾਂ, ਕਲਰ ਵੀ ਆਏ ਵਾ, ਪਰ ਉਹ ਹਲੇ ਖੋਲ੍ਹੇ ਨਹੀਂ। ਹਲੇ ਤਾਂ ਸਮਾਨ ਦੀ ਪਹਿਲਾਂ ਸੈਟਿੰਗ ਹੀ ਕਰ ਲਈਏ, ਫੇਰ ਦਿਖਾਵਾਂਗੇ। ਆਹ ਕਲਰ ਨਵੇਂ, ਆਹ ਵੀ ਕਲਰ ਹੀ ਆ, ਇਹ ਵੀ ਕਲਰ ਹੀ ਆ, ਬਾਕੀ ਆਹ ਪਿਚਕਾਰੀਆਂ ਨਵੇਂ ਨਵੇਂ ਸਾਰੇ ਤਰ੍ਹਾਂ ਦੇ ਆ।
ਇਹ ਨਵੇਂ ਆਏ।
ਪਾਣੀ ਪਾਓ, ਰੰਗ ਬਦਲ ਜਾਂਦੇ ਆ। ਲਾਲ ਰੰਗ ਬਦਲ
ਬਸ ਇਹ 'ਚੋਂ ਪਾਣੀ ਪਾਣਾ, ਕਲਰ ਆਪ ਹੀ ਹੋ ਜਾਣਾ, ਸਾਰਾ ਕੁਛ ਆਪ ਹੀ ਹੋ ਜਾਣਾ। ਆਹ ਬੜਾ ਸਹੀ ਆ। ਦੇਖੋ, ਇਹ ਨਵੀਂ ਵੈਰਾਈਟੀ ਆ ਜੀ। ਹੋਰ ਨਵੀਆਂ ਨਵੀਆਂ ਚੀਜ਼ਾਂ ਦਿਖਾਲਦੇ ਤੁਹਾਨੂੰ ਕਿਹੜੀਆਂ ਆਈਆਂ। ਹੋਰ ਕਿਹੜੀਆਂ ਆਈਆਂ ਭਾਜੀ ਯਾਰ ਨਵੀਆਂ?
ਸਾਰਾ ਨਵਾਂ ਹੀ ਹੈ।
ਮਤਲਬ ਅਲੱਗ ਜਿਹਾ ਕੁਛ।
ਅਲੱਗ ਕੁਛ ਆ, ਦਿਖਾ ਤਾਂ ਕਿੰਨਾ ਕੁਛ ਪਿਆ ਤੇਰੇ ਕੋਲ।
ਆਹੋ ਸੱਚ। ਆਹ ਦੇਖੋ ਜੀ, ਪਿਚਕਾਰੀ ਆ ਇਹ। ਕਿਰਪਾਨ, ਇਹ ਵੀ ਪਿਚਕਾਰੀ ਆ ਤੇ ਇਹ ਵੀ ਪਿਚਕਾਰੀ ਆ। ਇਹ ਸਾਰੇ ਪਿਚਕਾਰੀ ਆ ਅਲੱਗ ਅਲੱਗ। ਤੇ ਇੱਧਰ ਸ਼ਾਟ ਵੀ ਹੈਗੇ ਕਲਰ ਵਾਲੇ, ਉੱਪਰ ਜਾ ਕੇ ਕਲਰ ਕਲਰ। ਆ ਮਿਊਜ਼ਿਕ ਗਨ, ਇਹ ਚੋਂ ਗਾਣੇ ਵੀ ਚਲਾ ਸਕਦੇ ਆਪਾਂ। ਕਿੱਥੇ ਚੱਲਦੇ ਗਾਣੇ? ਡੱਬੇ ਤੇ? ਆ ਸੈੱਲ ਪਾਣਾ ਪੈਣਾ ਆ, ਇਹ ਗਾਣੇ ਚੱਲੂਗੇ। ਹੈ ਪਿਚਕਾਰੀ ਇਹ ਵੀ, ਖਿੱਚ ਕੇ ਪਾਣੀ ਭਰ ਹੁੰਦਾ ਜਿਹ 'ਚ। ਤਿੰਨ ਮੂੰਹ ਆ। ਆਹ ਚੈੱਕ ਕਰੋ, ਆਹ ਵੀ ਨਵੀਆਂ ਹੀ ਆ, ਵੱਡੀਆਂ ਵੱਡੀਆਂ ਪਿਚਕਾਰੀਆਂ। ਹੋਰ ਤੁਹਾਨੂੰ ਬਾਅਦ ਚੋਂ ਦਿਖਾਲਦੇ ਆ, ਸਾਰਾ ਸਮਾਨ ਸਮੂਨ ਲਾ ਕੇ ਫੇਰ ਦਿਖਾਲਦੇ ਆ। ਲਓ ਜੀ, ਇੱਕ ਹੋਰ ਨਿਊ ਆਈਟਮ ਆ ਗਈ ਆ, ਤੁਹਾਨੂੰ ਚੈੱਕ ਕਰਾਂਦੇ ਆ।
ਇੱਕ ਨਹੀਂ, ਦੋ।
ਦੋ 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 ਆ ਜੀ। ਇਹ ਵੀ ਦਿਖਾਲਦੇ ਆ ਤੁਹਾਨੂੰ ਕੀ ਹਿਸਾਬ ਕਿਤਾਬ ਆ। ਬਿਜਲੀ ਵਾਲਾ ਹੈ ਸਿਸਟਮ। ਆਹ ਦਿਖਾ ਦੋ ਪਹਿਲਾਂ ਕਿ ਆਹ ਦਿਖਾਣਾ? ਦੇਖਦੇ ਆ ਕਿੱਦਾਂ ਚੱਲਦਾ ਇਹ। ਲਓ ਜੀ। ਆਹ ਗਨ ਆ, ਨਾਲ ਕੀ ਕੀ ਆ, ਪੇਚਕਸ ਵੀ ਆ ਤੇ ਬੈਟਰੀ ਬੂਟਰੀ ਸਾਰਾ ਕੁਝ ਵਿੱਚ ਹੀ ਆ ਜੀ। ਵਜ਼ਨ ਹੈ। ਇੱਥੇ ਆ ਪੇਚ। ਸਾਰਾ ਕੁਝ ਨਾਲ ਹੀ ਦਿੱਤਾ ਹੈ ਜੀ ਬੰਦਿਆਂ ਨੇ। ਪੇਚਕਸ ਵੀ ਛੋਟਾ ਜਿਹਾ ਦਿੱਤਾ ਹੈ ਨਾਲ। ਕਰੋ ਚੈੱਕ। ਲਓ ਜੀ, ਆਹ ਵਿੱਚੋਂ ਏਦਾਂ ਕੱਢ ਕੇ ਨਾਲ ਬੈਟਰੀ ਵੀ ਦਿੱਤੀ ਓ ਆ। ਚੱਲ ਪਿਆ। ਵਧੀਆ ਚੀਜ਼ ਆ।
ਚੱਲ ਪਿਆ, ਚਲਾ ਕੇ ਤੇ ਦੇਖੋ। ਚੱਲ ਪਿਆ ਜੀ। ਉਹ ਹਵਾ ਆਂਦੀ ਆ। ਪਾਣੀ। ਲਓ ਜੀ, ਪਾਣੀ ਭਰ ਲਈਏ ਆਪਾਂ ਇੱਥੋਂ ਦੀ। ਫੇਰ ਦੇਖਦੇ ਆ ਚਲਾ ਕੇ ਕੀ ਜੁਗਾੜ ਆ। ਇਹ ਕੀ ਕਰਦਾ ਬੰਦਾ? ਲਓ ਜੀ, ਏਦਾਂ ਉੱਪਰੋਂ ਕੱਸ ਹੋਣਾ ਇਹ, ਬੋਤਲ ਥੱਲੇ ਰੱਖ ਕੇ। ਰੋਕ ਲਓ ਇੱਥੇ, ਬੰਦੇ ਨਾ ਗਿੱਲੇ ਕਰ ਦਿਓ। ਦੇਖੀਏ ਜੀ ਚਲਾ ਕੇ। ਚਲਾ ਦੋ। ਉਹ ਵਧੀਆ ਚੀਜ਼ ਆ। ਰੋਕ ਲਓ, ਰੋਕ ਲਓ। ਆਹ ਵਧੀਆ ਚੀਜ਼ ਹੈ ਜੀ, ਚੈੱਕ ਕਰੋ। ਲਗਾਤਾਰ ਚਲਾ ਕੇ ਰੱਖ ਸਕਦੇ?
ਨਹੀਂ।
ਨਹੀਂ ਹੈ।
Battery down.
Battery down ਆ।
Cell down.
Charge ਵਾਲਾ, ਚਾਰਜ ਕਰ ਸਕਦੇ ਨਾ ਬੈਟਰੀ ਆਪਾਂ? ਆਹੋ, ਬੈਟਰੀ ਚਾਰਜ ਕਰ ਸਕਦੇ ਆ। ਆਹ ਦੇਖੋ, ਵਿੱਚ ਇਹਦੀ ਡਾਟਾ ਕੇਬਲ ਹੈਗੀ ਆ, ਉਹਦੇ ਨਾਲ ਹੀ ਕਰ ਸਕਦੇ ਫੋਨ ਵਾਲੇ ਚਾਰਜਰ ਨਾਲ। ਚਲੋ, ਬੈਟਰੀ ਚਾਰਜ ਤੇ ਲਾ ਦਿਓ, ਫੇਰ ਦੇਖਾਂਗੇ। ਮੈਂ ਕਹਿੰਦਾ ਡਾਊਨ ਆ ਜੀ ਬੈਟਰੀ। ਦੂਜੀ ਆਈਟਮ ਇਹ ਬਾਅਦ ਚੋਂ ਦਿਖਾਲਦੇ ਆ ਤੁਹਾਨੂੰ। ਓ ਜੀ, ਦੂਜੀ ਕੀ ਸੀ ਯਾਰ? ਦੂਜਾ ਡੱਬਾ, ਦੂਜੀ ਜਿਹੜੀ ਸੀ ਨਾ ਗਨ, ਉਹ ਦੇਖ, ਇਹ ਤਾਂ ਏਦਾਂ ਹੀ ਆ, ਸ਼ਾਇਦ ਇਹ ਪਿੱਛੇ ਲੱਗਣਾ ਨਾ, ਆਹ ਲੱਗਣਾ, ਉਹ ਵੀ ਲਾ ਸਕਦੇ, ਵੱਡਾ ਵੀ ਲਾ ਸਕਦੇ, ਛੋਟਾ ਵੀ ਲਾ ਸਕਦੇ, ਦੋ ਦੋ ਆ ਜੀ ਜੁਗਾੜ ਇਹਦੇ ਨਾਲ। ਇਹ ਵੀ ਚਾਰਜਿੰਗ ਵਾਲਾ ਹੀ ਆ।
ਹਾਂ।
ਸਹੀ ਆ।
ਆਹ ਪਿਆ ਸੈੱਲ, ਉਹਦੇ ਵਿੱਚ ਲੱਗਿਆ ਹੋਇਆ ਪਹਿਲਾਂ।
ਸਹੀ ਆ, ਆਪਾਂ ਸੈੱਲ ਚਾਰਜ ਕਰ ਸਕਦੇ ਜੇ ਡਾਊਨ ਹੋ ਜਾਵੇ ਤਾਂ। ਆਹ ਮੈਗਜ਼ੀਨ ਆ। ਲਓ ਜੀ, ਇਹ ਵੀ ਏਦਾਂ ਹੀ ਚੱਲਦਾ, ਜਿੱਦਾਂ ਆਹ ਚੱਲਦਾ ਸੀ ਨਾ, ਏਦਾਂ ਹੀ ਇਹ ਵੀ ਚੱਲਣਾ। ਬਾਕੀ ਬਾਅਦ ਚ ਚਲਾ ਕੇ ਦਿਖਾ ਦਾਂਗੇ ਤੁਹਾਨੂੰ।
ਆਹ ਟ੍ਰਿਗਰ ਇਹਦਾ ਬੈਕ ਕੱਢਣ ਲਈ।
ਹਾਂ, ਰੀਅਲ ਗਨ ਆ ਬਸ, ਇਹ ਚੋਂ ਪਾਣੀ ਨਿਕਲਦਾ, ਉਹ ਚੋਂ ਗੋਲੀ ਨਿਕਲਦਾ ਹੁੰਦਾ।
ਇਹ ਏਦਾਂ ਆ।
ਇਹ ਵੱਡਾ ਮੈਗਜ਼ੀਨ, ਇਹ ਵੱਡਾ ਗ੍ਰਿਪ ਆ, ਜ਼ਿਆਦਾ ਗੋਲੀਆਂ ਵਾਲਾ। ਲਓ ਜੀ, ਹਾਂ, ਸਹੀ ਬਸ।
ਪਾਣੀ ਭਰੋ।
ਚਲੋ, ਮਿਲਦੇ ਆਂ ਜੀ ਫਿਰ ਤੁਹਾਨੂੰ, ਕਰਦੇ ਆਂ ਸ਼ੇਅਰ ਜੇ ਕੋਈ ਹੋਰ ਨਵੀਂ ਆਈਟਮ ਆਈ ਤਾਂ। ਹਲੇ ਤਾਂ ਪੇਟੀਆਂ ਖੋਲ੍ਹਦੇ ਪਏ ਆ, ਸਾਨੂੰ ਤਾਂ ਆਪ ਨਹੀਂ ਪਤਾ ਕੀ ਕੀ ਆਣਾ ਕੀ ਨਹੀਂ। ਆਹ ਦੇਖੋ, ਚੱਲ ਪਿਆ ਬਸ। ਓ ਜੀ, ਸ਼ਾਮ ਦੇ ਵੱਜ ਗਏ 6 ਤੇ ਆ ਗਏ ਆਪਾਂ ਘਰੇ ਤੇ ਪਾਈਏ ਕਬੂਤਰਾਂ ਨੂੰ ਦਾਣੇ ਤੇ ਦਿਖਾ ਲਈਏ ਫਿਰ ਤੁਹਾਨੂੰ ਵੀ। ਕਬੂਤਰ ਸਵੇਰ ਦੇ ਖੋਲ੍ਹੇ ਨਹੀਂ ਅੱਜ, ਖੋਲ੍ਹੇ ਸੀਗੇ ਪਰ ਇੰਨਾ ਨਹੀਂ ਖੋਲ੍ਹਿਆ, ਘੁੰਮੇ ਨਹੀਂ, ਉਹਨਾਂ ਨੇ ਦਾਣੇ ਨਹੀਂ ਖਾਧੇ। ਓਹੋ, ਆ ਮੋਰ ਨੂੰ ਕੀ ਹੋਇਆ ਵਿਚਾਰੇ ਨੂੰ? ਲੰਗ ਮਾਰ ਕੇ ਤੁਰਦਾ, ਚੈੱਕ ਕਰੋ।
ਕੁਛ ਮੈਨੂੰ ਲੱਗਦਾ ਨਾ ਉਹਦੇ ਪੈਰ ਪੂਰ ਤੇ ਸੱਟ ਸੁੱਟ ਲੱਗ ਗਈ ਆ। ਦੇਖੋ ਨਾਲੇ ਲਮਕਦੀ ਆ। ਪਤਾ ਨਹੀਂ ਕੀ ਹੋਇਆ ਹੋਊਗਾ। ਚਲੋ ਆਪਾਂ kabootar ਖੋਲ੍ਹਦੇ ਆਂ ਬਾਹਰ, ਇਹਨਾਂ ਨੂੰ ਦਾਣੇ ਪਾ ਦਈਏ। ਆਹ ਪਾਣੀ ਕਰ ਦਈਏ ਚੇਂਜ। ਮੈਨੂੰ ਸ਼ਾਮ ਨੂੰ 6 ਵਜੇ ਛੁੱਟੀ ਮਿਲ ਜਾਂਦੀ ਹੁਣ ਕੰਮ ਤੋਂ, ਮਿਲ ਜਿਆ ਕਰਨੀ ਆ, ਕਿਉਂਕਿ ਫਿਰ ਕਬੂਤਰਾਂ ਨੂੰ ਦਾਣੇ ਪਾਣੇ ਹੁੰਦੇ ਆ, ਪੱਠੇ ਵੀ ਲੈ ਕੇ ਆਣੇ ਹੁੰਦੇ ਆ, ਬਹੁਤ ਕੰਮ ਹੁੰਦਾ ਆ। ਓ ਓ ਓ ਹੋਏ ਹੋਏ, ਦੋ ਦੋ ਇਹ ਲੜਦੇ ਆ ਜਾਂ ਖੇਡਦੇ ਆ? ਉਹ ਲੜ ਪਏ ਲੱਗਦਾ ਮੈਨੂੰ। ਇਹਨਾਂ ਦਾ ਪਹਿਲਾਂ ਫਾਈਟ ਦੇਖ ਲੈਂਦੇ ਆ। ਮੇਰੇ ਵੱਲ ਨੂੰ ਹੀ ਨਾ ਆ ਜਿਓ। ਮੈਂ ਪਹਿਲੀ ਵਾਰੀ ਦੇਖਣ ਲੱਗਾ ਲੜਾਈ ਇਹਨਾਂ ਦੀ ਏਦਾਂ। ਓ ਕਿੰਨੇ ਬੜੇ ਆ। ਓਹੋ, ਇੱਕ ਥੱਲੇ ਡਿੱਗ ਗਿਆ। ਉਹ ਦੇਖੋ ਮਗਰੇ ਹੀ ਗਿਆ ਉਹਦੇ। ਮੈਂ ਪਹਿਲਾਂ ਇਹਨਾਂ ਦੀ ਲੜਾਈ ਦਿਖਾਲਦਾ ਤੁਹਾਨੂੰ। ਉਹ ਨੱਠ ਗਏ, ਉਹ ਦੇਖੋ ਕਿੱਦਾਂ ਨੱਠੇ। ਇਹ ਉਹ ਚੈੱਕ ਕਰੋ ਲੜਦੇ। ਇਹ ਕੀ ਸੀਨ ਹੋ ਗਿਆ ਜੇ? ਲੜਦੇ ਕੱਲ੍ਹ ਹੀ ਆ ਆਪਸ ਚ ਲੜ ਪਏ? ਮੈਂ ਡਰ ਗਿਆ, ਮੈਂ ਕਿਹਾ ਪਤਾ ਨਹੀਂ ਕੀ ਆ ਗਿਆ ਇੱਧਰਲੀ ਸਾਈਡ ਤੋਂ ਇੱਕਦਮ ਹੀ। ਖਤਰਨਾਕ ਜਿਹਾ ਸੀਨ ਸੀ। ਅੱਜ ਪਹਿਲੀ ਵਾਰੀ ਦੇਖਿਆ ਮੈਂ ਮੋਰ ਲੜਦੇ। ਕਰੋ ਚੈੱਕ, ਫਿਰ ਦੇਖਿਓ ਕਿੱਦਾਂ kabootar ਆਉਂਦੇ ਬਾਹਰ। ਅੱਜ ਭੁੱਖੇ ਆ ਵਿਚਾਰੇ। ਟਾਈਮ ਸਿਰੇ ਮੋਰ ਆਏ, ਲੜ ਕੇ ਚੱਲ ਗਏ, ਨਹੀਂ ਤਾਂ ਕਬੂਤਰਾਂ ਨੇ ਡਰ ਜਾਣਾ ਸੀ। ਮੈਨੂੰ ਪੱਕਾ ਪਤਾ ਸੀ ਇੱਕ ਅੱਧੇ ਨੇ ਨੱਠ ਜਾਣਾ ਸੀਗਾ। ਬਚਾਅ ਹੋ ਗਿਆ, ਨਹੀਂ ਤਾਂ ਨੱਠ ਜਾਣਾ ਸੀ ਅੱਜ ਤਾਂ ਪੱਕਾ ਹੀ ਆ, ਕਿਉਂਕਿ ਉਹ ਆਏ ਇਸ ਹਿਸਾਬ ਨਾਲ। ਮੈਂ ਡਰ ਗਿਆ, ਕਬੂਤਰਾਂ ਨੇ ਤਾਂ ਉੱਦਾਂ ਹੀ ਵੀ ਡਰ ਜਾਣਾ ਸੀਗਾ। ਕੁੱਕੜਾਂ ਵਾਂਗੂ ਲੜਦੇ ਸੀ, ਜਿੱਦਾਂ ਕੁੱਕੜ ਨਹੀਂ ਲੜਦੇ ਹੁੰਦੇ ਆ, ਏਦਾਂ ਹੀ ਲੜਦੇ ਸੀਗੇ ਮੋਰ ਵੀ। ਦਾਣੇ ਪਾ ਦਈਏ ਹੁਣ, ਖਾ ਲੈਣ ਇਹ ਛੇਤੀ ਛੇਤੀ, ਫੇਰ ਆਪਾਂ ਵਿਹਲੇ ਆ। ਦਾਣਾ ਇਹ ਹੋਰ ਲਿਆਉਣਾ ਪੈਣਾ ਦਾਣਾ ਥੱਲਿਓ। ਅੰਦਰ ਬੱਚੇ ਬੁੱਚੇ ਕੱਢੇ ਕਿਸੇ ਨੇ? ਨਹੀਂ, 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 ਨਹੀਂ ਕੱਢੇ। ਇੱਥੇ, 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 ਇੱਥੇ ਆਂਡੇ ਦੇਣ ਦੀ ਤਿਆਰੀ ਆ। ਇੱਕ ਜੋੜੇ ਨੇ ਰੱਖ ਦੇਣਾ ਹੋਰ ਨੇ। ਬਾਕੀ ਇਹਨਾਂ ਦੇ ਪਤਾ ਨਹੀਂ ਬੱਚੇ ਹੁਣ ਕਦ ਨਿਕਲੂਗੇ ਕਦ ਨਹੀਂ। ਇੱਧਰ ਵੀ ਰੱਖਿਓ ਆਂਡੇ।
ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਨਾਲ। ਆਹ ਬਲੌਗ ਜੇ ਵਧੀਆ ਲੱਗਿਆ ਤਾਂ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤੁਸੀਂ ਵੀਡੀਓ ਲਾਈਕ ਨਹੀਂ ਕਰਦੇ ਆ। ਜੇ ਦੇਖਦੇ ਹੁੰਦੇ ਤਾਂ ਵੀਡੀਓ ਜ਼ਰੂਰ ਲਾਈਕ ਕਰਕੇ ਜਾਇਆ ਕਰੋ। ਮਿਲਦੇ ਆ ਜੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ।